Amritsar SC ਭਾਈਚਾਰੇ ਦੇ ਵੱਲੋਂ ਕਾਂਗਰਸੀ ਨੇਤਾਵਾਂ ਦਾ ਫੂਕਿਆ ਗਿਆ ਪੁਤਲਾ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅੰਮ੍ਰਿਤਸਰ ਹਾਲ ਗੇਟ ਦੀਆਂ ਬਾਹਰ ਦੀਆਂ ਤਸਵੀਰਾਂ, ਜਿੱਥੇ ਕਿ SC ਭਾਈਚਾਰੇ ਦੇ ਵੱਲੋਂ ਕਾਂਗਰਸੀ ਨੇਤਾਵਾਂ ਦਾ ਪੁਤਲਾ ਫੂਕ ਮੁਜ਼ਾਹਰਾ ਕੀਤਾ ਗਿਆ। ਅੱਜ ਕੱਲ੍ਹ ਜੋ ਕਿ ਕਾਂਗਰਸੀ ਨੇਤਾਵਾਂ ਉਹਨਾਂ ਦੇ ਵੱਲੋਂ ਜੋ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ SC ਭਾਈਚਾਰੇ ਦੇ ਪ੍ਰਤੀ ਅਤੇ ਜੋ ਬਿਆਨ ਜਾਰੀ ਕੀਤੇ ਜਾ ਰਹੇ, ਉਸ ਨੂੰ ਲੈ ਕੇ SC ਭਾਈਚਾਰੇ ਦੇ ਵਿੱਚ ਕਾਫੀ ਰੋਸ ਦੇਖਿਆ ਜਾ ਰਿਹਾ ਅਤੇ ਇਸ ਰੋਸ ਦੇ ਵਜੋਂ ਹੀ ਉਹਨਾਂ ਨੇ ਅੱਜ ਹਾਲ ਗੇਟ ਦੇ ਬਾਹਰ ਜੋ ਕਾਂਗਰਸ ਨੇਤਾ ਹਨ, ਉਹਨਾਂ ਦਾ ਪੁਤਲਾ ਫੂਕਿਆ ਗਿਆ ਅਤੇ ਨਾਲ ਹੀ ਉਹਨਾਂ ਨੇ ਆਪਣਾ ਗੁੱਸਾ ਜ਼ਾਹਿਰ ਕੀਤਾ ਕਿ ਜੋ ਕਾਂਗਰਸ ਨੇਤਾਵਾਂ ਦੇ ਵੱਲੋਂ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾਏਗੀ। ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਪੁਤਲਾ ਫੂਕਣ ਦਾ ਤੇ ਪਿਛਲੇ ਬੜੇ ਚਿਰਾਂ ਤੋਂ ਜਿਹੜੀ ਅੱਗ ਭੜਕ ਰਹੀ ਸੀ, ਉਹ ਤੇ ਠੰਡੀ ਨਹੀਂ ਹੋਈ ਤੇ ਦੁਬਾਰਾ ਅੱਗ ਇਹਨਾਂ ਨੇ ਫੇਰ ਭੜਕਾਤੀ। ਪਿਛਲੀ ਕਹਾਵਤ ਹੈਗੀ ਆ ਵੀ ਕੁੱਤੇ ਦੀ ਮੌਤ ਆਉਂਦੀ, ਉਹ ਮਸੀਤੇ ਚੜ੍ਹ ਮੂਤਦੇ ਨੇ, ਤੇ ਕਾਂਗਰਸ ਦੀ ਮੌਤ ਆਂਦੀ ਪਈ ਆ। ਉਹਦੇ ਵਿੱਚ ਜਦੋਂ ਆਪਾਂ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੁਬਾਰਾ, ਕੈਂਡੀਡੇਟ ਖੜੇ ਨੇ ਤਰਨਤਾਰਨ ਤੋਂ ਜਿਮਨੀ ਚੋਣ ਚ ਕਾਂਗਰਸੀ ਲੀਡਰ, ਇਹਨਾਂ ਨੇ ਬਾਬਾ ਜੀਵਨ ਸਿੰਘ ਜੀ ਮਹਾਰਾਜ ਦੀ ਫੋਟੋ ਲਾਈ ਤੇ ਉਹਨਾਂ ਦੇ ਹੱਥ ਵਿੱਚ ਸੀਸ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ ਤੇ ਨੰਗੀ ਸਿਰ ਤੋਂ ਤਸਵੀਰ ਲਾਈ ਰਾਹੁਲ ਗਾਂਧੀ ਦੀ। ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਡੈਨੀ ਸਾਹਿਬ ਪਤਾ ਨਹੀਂ ਕਿਹੜੇ ਕਾਲਜ ਤੋਂ ਪੜ੍ਹੇ ਨੇ, ਖੁਦ ਪ੍ਰਤਾਪ ਸਿੰਘ ਬਾਜਵਾ, ਹਾਂਜੀ, ਇਹ ਉੱਤੋਂ ਇਹਨਾਂ ਦੀ ਸ਼ੈ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਏ। ਇਹਨਾਂ ਨੂੰ ਬੜੀ ਸ਼ਰਮ ਚਾਹੀਦੀ ਆ ਕਿ ਜਿਹੜੀ ਆਪਣੇ ਹੀ ਸਮਾਜ ਦੇ ਇਹ ਦੁਸ਼ਮਣ ਬਣੇ ਹੋਏ ਨੇ। ਤੇ ਇਸ ਕਰਕੇ ਇਹਨਾਂ ਨੂੰ ਅੱਜ ਦੇ ਜਿਹੜਾ ਪੁਤਲਾ ਸਾੜੇ ਜਾਂ ਪਰਚਾ ਵੀ SC act ਦਾ ਹੋ ਗਿਆ ਵਾ, ਤੇ ਇਸ ਕਰਕੇ ਇਹਨਾਂ ਦੇ ਤੇ ਹੋਰ ਵੀ ਬੰਦਿਆਂ ਨੂੰ ਸ਼ਰਮ ਚਾਹੀਦੀ, ਡੈਨੀ ਸਾਹਿਬ ਨੂੰ, ਖਾਸ ਕਰਕੇ ਚੰਨੀ ਸਾਹਿਬ ਨੂੰ ਤੇ ਕੁਲਦੀਪ ਸਿੰਘ ਵੈਦ ਉਹਨਾਂ ਨੂੰ, ਕਿ ਤੁਸੀਂ ਆਪ ਇਹਨਾਂ ਨਾਲ ਖੜੇ ਹੋ ਕੇ ਤੇ ਸਮਾਜ ਦੀਆਂ ਬੇਇੱਜ਼ਤੀਆਂ ਕਰਾ ਰਹੇ ਜੇ। ਤੇ ਕਾਂਗਰਸ ਦਾ ਤੇ ਭੱਠਾ ਬਹਿਣਾ ਬਹਿਣਾ, ਤੁਸੀਂ ਨਾਲ ਬਰਾਦਰੀ ਦਾ ਵੀ ਭੱਠਾ ਬਹਾ ਰਹੇ। ਚਲੋ, ਬਰਾਦਰੀ ਦਾ ਤੇ ਭੱਠਾ ਨਹੀਂ ਬਹਿਣਾ। ਅੱਜ ਵੀ ਸਾਰੀ ਹੀ ਬਰਾਦਰੀ SC ਸਮਾਜ ਨੂੰ ਮੈਂ ਐਲਾਨ ਕਰਦਾ ਵੀ ਕਾਂਗਰਸ ਦਾ ਵਿਰੋਧ ਕਰਨ ਤੇ ਇਸ ਉਹਨਾਂ ਦੀ ਜਿਹੜੀ ਵੋਟ ਹੈ ਉਹਨਾਂ ਨੂੰ ਰੱਦ ਕੀਤਾ ਜਾਵੇ।
ਸਭ ਲਗਾਤਾਰ ਹੀ ਪੰਜਾਬ ਦੇ ਵਿੱਚ ਵਿਰੋਧ ਦਿਖਾਈ ਦੇ ਰਿਹਾ, ਕਾਂਗਰਸ ਪਾਰਟੀ ਬਿਆਨ ਤੇ ਬਿਆਨ ਦੇਈ ਜਾ ਰਹੀ ਹੈ। ਹੁਣ ਬੀਤੇ ਦਿਨੀ ਇੱਕ ਬਿਆਨ ਦਿੱਤਾ ਗਿਆ ਵੀ ਗੈਂਗਸਟਰ ਤੇ ਕੋਈ ਵੀ ਪਰਚਾ ਹੁੰਦਾ ਤੇ ਉਹਦੇ ਘਰਦਿਆਂ ਤੇ ਵੀ ਪਰਚਾ ਹੁੰਦਾ।
ਦੇਖੋ ਜੀ, ਇਹ ਤੇ ਕੋਈ ਮਾਂ ਨਹੀਂ ਚਾਹੁੰਦੀ ਵੀ ਮੇਰਾ ਪੁੱਤ ਗੈਂਗਸਟਰ ਬਣੇ। ਇਹਦੀ ਮਾਂ ਚਾਹੁੰਦੀ ਸੀ ਵੀ ਤੂੰ ਉੱਠ ਕੇ ਬਿਆਨ ਦਵੇ ਉਲਟ। ਇਹ ਤੇ ਦੇਖੋ ਜੀ, ਇਹ ਬੱਚਿਆਂ ਦੇ ਆਪਣੇ ਹੱਥ ਵਾ, ਉਹ ਗੈਂਗਸਟਰ ਬਣੇ। ਇਹਨੂੰ ਹੁਣ ਧਮਕੀਆਂ ਵੀ ਸ਼ੁਰੂ ਹੋ ਗਈਆਂ, ਇਹਦੀ ਜੈਡ ਫੋਰਸ ਵੀ ਵਧਾ ਦਿੱਤੀ ਗਈ ਆ।
ਤਾਂ ਲੱਗਦਾ ਨਹੀਂ ਇਹ ਬਿਆਨ ਕਰਕੇ ਜਾਣਬੁੱਝ ਕੇ ਪੰਜਾਬ ਸਰਕਾਰ ਬਚਾਉਣਾ ਚਾਹੁੰਦੀ ਹੈ?
ਨਹੀਂ ਜੀ, ਬਚਾਉਣਾ ਕੌਣ ਚਾਹੁੰਦੇ ਆ? ਬਚਾਉਣਾ ਚਾਹੁੰਦੇ ਆਪਣੇ ਆ ਡੈਨੀ ਸਾਹਿਬ ਹੋਣੇ, ਚੰਨੀ ਸਾਹਿਬ ਹੋਣੇ, ਕੁਲਦੀਪ ਸਿੰਘ ਵੈਦ ਹੋਣੇ, ਜੋ ਇਹਨਾਂ ਦੇ ਆ ਗਲਤੀਆਂ ਤੇ ਪਰਦਾ ਪਾ ਰਹੇ ਨੇ।
ਕੀ ਸਮਝਦੇ, ਅਰੈਸਟ ਕਿਉਂ ਨਹੀਂ ਹੋ ਰਹੀ?
ਅਰੈਸਟ ਦੇਖੋ ਜੀ, ਜਿੰਨਾ ਚਿਰ ਇਹ ਪ੍ਰਧਾਨ, ਜਿੰਨਾ ਚਿਰ ਇਹਨੂੰ ਪ੍ਰਧਾਨਗੀ ਤੋਂ ਲਾਹਿਆ ਜਾਵੇ ਤੇ ਇਹਨੂੰ ਤੇ ਇੱਕ SC ਸਮਾਜ ਦੇ ਵਿੱਚ, ਆਮ ਪਾਰਟੀ ਦੇ ਵਿੱਚ ਉਹ ਆਪਣੇ ਨੇਤਾ ਨੇ ਕਹਿੰਦੇ ਜੀ ਇਹਨੂੰ ਅਰੈਸਟ ਪਾਓ। ਮਹਾਰਾਜ, ਤੁਹਾਡੀ ਸਰਕਾਰ, ਤੁਸੀਂ ਅਰੈਸਟ ਕਿਉਂ ਨਹੀਂ ਪਵਾਈ? ਤੁਸੀਂ ਵੀ SC ਸਮਾਜ 'ਚ ਜੇ, ਤੁਸੀਂ ਵੀ ਅਰੈਸਟ ਪਾਓ।
ਠੀਕ ਨੇ, ਇਸ ਕਰਕੇ ਅੱਜ ਸਾਡੇ ਪ੍ਰਧਾਨ ਸਾਹਿਬ ਗੁਰਦਿਆਲ ਸਿੰਘ ਕਲਿਆਣ ਹੁਣੇ, ਹੋਰ ਵੀ ਸਾਡੀ All India Scheduled Caste Federation ਦੇ ਜਿਹੜੀ ਆਪਣੇ ਮੋਤਬਰ ਖੜੇ ਨੇ, ਇਹਨਾਂ ਦਾ ਅੱਜ ਪੁਤਲਾ ਸਾੜਿਆ ਜਾਏਗਾ।
ਡਾਕਟਰ ਜੀ, ਇਕੱਲਾ ਪੁਤਲਾ ਸਾੜਨ ਤੱਕ ਸਹਿਮਤ ਰਹੋਗੇ ਜਾਂ ਅੱਗੇ ਵੀ ਕੋਈ ਰਣਨੀਤੀ?
ਨਹੀਂ, ਆਪਣੀ ਅਸੀਂ SC ਸਮਾਜ ਨੂੰ ਕਵਾਂਗੇ ਇਕੱਠ ਖੜੋ, ਆਪਣਾ ਅੱਗੇ ਵਧੋ, ਲੋਕਾਂ ਨੂੰ ਜਾਗਰਣ ਹੋਣਾ ਵੀ SC ਸਮਾਜ ਜਿਹੜਾ ਇਹ ਜਾਗਰਣ ਹੋ ਚੁੱਕਿਆ ਹੈ।